ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅੱਜ ਪੂਰੇ ਪੰਜਾਬ ਵਿੱਚ ਹਲਕਾ ਵਿਧਾਇਕਾਂ ਦੀਆਂ ਕੋਠੀਆਂ ਮੂਹਰੇ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਵੱਖ-ਵੱਖ ਆਗੂਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਦੇਖੋ, ਮੁੱਖ ਏਜੰਡਾ ਤਾਂ ਮੁੱਖ ਮੰਤਰੀ ਦਾ ਚੈਲੰਜ ਹੈ। ਜੋ 3 ਤਰੀਕ ਦੀ ਮੀਟਿੰਗ ਜੋ ਸਰਕਾਰ ਨੇ ਆਪ ਦਿੱਤੀ ਸੀ, ਮੀਟਿੰਗ ਲਗਾਤਾਰ ਹੋ ਰਹੀ ਸੀ। ਅੱਜ 7-8 ਮੰਗਾਂ ਤੇ ਸਾਡਾ ਉਹਦੇ ਨਾਲ ਡਿਸਕਸ਼ਨ ਵੀ ਹੋ ਗਈ ਸੀ ਔਰ ਜਾਣਾ ਸੀ ਉਸਨੇ, ਕਹਿੰਦਾ ਮੈਂ ਅੱਖ ਦਾ ਕੋਈ ਅਪਾਇੰਟਮੈਂਟ ਲਈ ਹੈ ਡਾਕਟਰ ਸਾਹਿਬ ਤੋਂ, ਜਾਣਾ ਸੀ। ਔਰ ਜਾਣ ਲੱਗਾ ਕਹਿੰਦਾ ਇਹ ਜਿਹੜਾ ਤੁਹਾਡਾ ਧਰਨਾ ਹੈ 5 ਤਰੀਕ ਦਾ ਕੈਂਸਲ ਕਰ ਦਿਓ। ਤੇ ਅਸੀਂ ਕਿਹਾ ਵੀ ਤੁਹਾਡੇ ਮੰਤਰੀ ਬੈਠੇ, ਅਸੀਂ ਡਿਸਕਸ ਕਰਕੇ ਬਾਅਦ ਦੇ ਵਿੱਚ ਮੀਟਿੰਗ ਕਰਕੇ, ਜਿਸ ਤਰ੍ਹਾਂ ਸਾਡਾ ਅਸੂਲ ਹੁੰਦਾ ਐਸਕੇਐਮ ਦੀ ਮੀਟਿੰਗ ਕਰਕੇ ਬਾਅਦ ਵਿੱਚ ਇਹਦੇ ਵਿਚਾਰ ਲਵਾਂਗੇ। ਬਸ ਇਸੇ ਤੇ ਭਟਕ ਗਿਆ, ਕਹਿੰਦਾ ਵੀ ਤੁਸੀਂ ਜਿਹੜਾ ਹੈਗਾ ਜੇ ਤੇ ਨਹੀਂ ਕੈਂਸਲ ਕਰਨਾ ਤਾਂ ਫਿਰ ਤੁਸੀਂ ਕਰ ਲਓ ਜੋ ਕੁਝ। ਉਹ ਉੱਥੋਂ ਚਲਾ ਗਿਆ। ਸੋ ਉਹਦਾ ਬੜਾ ਵੱਡਾ ਉਦੋਂ ਹੀ ਰੋਸ ਹੋਇਆ ਜਥੇਬੰਦੀਆਂ ਦੇ ਵਿੱਚ। ਇੱਕ ਮੁੱਖ ਮੰਤਰੀ ਦਾ ਮੀਟਿੰਗ ਵਿੱਚ ਚਲੇ ਜਾਣਾ ਬਹੁਤ ਵੱਡੀ ਇੱਕ ਉਹਦੀ ਬੇਇੱਜ਼ਤੀ ਕਹਿ ਲਈਏ ਐਸਕੇਐਮ ਦੀ। ਐਸਕੇਐਮ ਨੂੰ ਇੱਕ ਬਹੁਤ ਵੱਡਾ ਚੈਲੰਜ ਜਾਂਦਾ ਜਾਂਦਾ ਕਹੇਗਾ ਵੀ ਤੁਸੀਂ ਜੋ ਕਰਨਾ ਕਰ ਲਓ। ਔਰ ਉਸ ਤੋਂ ਵੱਡੀ ਗੱਲ ਫੇਰ ਹੋਰ ਹੋਈ ਕਿ ਜਦ ਅਸੀਂ ਵਾਪਸ ਘਰ ਆਏ 11, 11:30 ਤਕਰੀਬਨ ਮੈਂ ਪਹੁੰਚਿਆ ਔਰ ਆਉਂਦਿਆਂ ਨੂੰ ਪੁਲਿਸ ਮੇਰੇ ਬਾਹਰ ਅੱਗੇ ਜਿਹੜੀ ਹੈ ਪੁਲਿਸ ਹੈ ਸਾਡੇ ਬਾਹਰ ਅੱਗੇ ਖੜੀ ਸੀ, ਨਾਲ ਦੀ ਨਾਲ ਗ੍ਰਿਫਤਾਰ। ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੋਇਆ। ਸੋ ਬਹੁਤ ਵੱਡਾ ਮੁੜ ਕੇ 5 ਤਰੀਕ ਨੂੰ ਸਾਡੇ ਲੋਕਾਂ ਨੂੰ ਬਹੁਤ ਖੱਜਲ ਖੁਆਰ ਕੀਤਾ ਗਿਆ, ਰਸਤਿਆਂ ਵਿੱਚ ਰੋਕਿਆ ਗਿਆ ਔਰ ਉਹ ਸਾਈਡਾਂ ਤੇ ਬੈਠ ਕੇ ਉਹਨਾਂ ਨੂੰ ਕੋਈ ਜੇਲ੍ਹਾਂ ਵਿੱਚ ਭੇਜਿਆ ਗਿਆ, ਸਾਨੂੰ ਕੁਛ ਅਸੀਂ ਥਾਣਿਆਂ 'ਚ ਰਹੇ, ਕੋਈ ਘਰਾਂ 'ਚ ਡਿਟੇਨ ਕੀਤੇ ਗਏ। ਸੋ ਉਹਦਾ ਬਹੁਤ ਵੱਡਾ ਰੋਸ ਸੀਗਾ। ਉਹਦੇ ਰੋਸ ਵਜੋਂ ਫਿਰ ਜਿਹੜਾ ਐਸਕੇਐਮ ਨੇ ਮੀਟਿੰਗ ਕਰਕੇ ਜਿਹੜਾ ਪ੍ਰੋਗਰਾਮ ਸਾਰੇ ਪੰਜਾਬ ਦੇ ਵਿੱਚ, ਸਾਰੇ ਮਿਨਿਸਟਰਾਂ ਦੇ, ਸਾਰੇ ਐਮਐਲਏ ਦੇ ਬਾਰਾਂ ਦੇ ਵਿੱਚ ਉਹ ਰੋਸ ਵਜੋਂ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਹੈ। ਪਰ ਸਰਕਾਰ ਨੇ ਨਾਲ ਦੀ ਨਾਲ ਹੀ ਸਾਨੂੰ ਅਗਲੀ ਮਲ ਕਹਾ ਕਿ ਸੱਦਾ ਦੇਤਾ ਮੀਟਿੰਗ ਦਾ, ਕਹਿੰਦਾ ਸਾਡੇ ਮਿਨਿਸਟਰਾਂ ਨਾਲ ਮੀਟਿੰਗ ਕਰ ਲਓ, ਸਰਕਾਰ ਕਹਿੰਦੀ, ਔਰ ਸਾਡੇ ਅਧਿਕਾਰੀ ਬੈਠਣਗੇ। ਪਰ ਐਸਕੇਐਮ ਨੇ ਉਹ ਜਿਹੜਾ ਸੱਦਾ ਠੁਕਰਾ ਦਿੱਤਾ ਵੀ ਜੇਕਰ ਮੁੱਖ ਮੰਤਰੀ ਵਿੱਚ ਬਹਿੰਦਾ, ਸਾਡੇ ਨਾਲ ਬਹਿ ਕੇ ਗੱਲ ਕਰਦਾ, ਉਹ ਜਿੱਥੋਂ ਗੱਲ ਛੱਡੀ ਉੱਥੋਂ ਸ਼ੁਰੂ ਕਰਦਾ, ਤਾਂ ਦੁਬਾਰਾ ਫਿਰ ਅਸੀਂ ਮੀਟਿੰਗ ਕਰਾਂਗੇ। ਸੋ ਗੱਲ ਇਹ ਤਾਂ ਉਹ ਹੋਈ, ਜਦ ਗਿੱਦੜ ਦੀ ਮੌਤ ਆਉਂਦੀ ਹੈ ਤਾਂ ਉਹ ਪਿੰਡ ਵੱਲ ਨੂੰ ਦੌੜਦਾ। ਉਹ ਗੱਲ ਹੋਈ ਹੈ ਵੀ ਜੋ ਸਰਕਾਰ ਦੇ ਮਾੜੇ ਦਿਨ ਆਉਂਦੇ ਆ, ਇਹੋ ਜਿਹੇ ਕੰਮ ਉਦੋਂ ਹੁੰਦੇ ਕਿਉਂਕਿ ਬਹੁਤ ਵੱਡੀ ਗਿਣਤੀ ਇੱਕ ਕਿਸਾਨਾਂ ਦੀ, ਮਜ਼ਦੂਰਾਂ ਦੀ ਸਾਡੇ ਦੇਸ਼ 'ਚ ਕਿ ਪੰਜਾਬ ਦੀ ਦਾ ਖਾਸ ਕਰਕੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੱਕ ਖੇਤੀ ਦੇ ਸਾਰਾ ਸੂਬਾ ਸਾਡਾ ਚੱਲਦਾ ਹੈਗਾ। ਸੋ ਉਹਨਾਂ ਲੋਕਾਂ ਨਾਲ ਇਸ ਤਰ੍ਹਾਂ ਦਾ ਵਿਹਾਰ ਕਰਨਾ, ਇਸ ਤਰ੍ਹਾਂ ਦਾ ਚੈਲੰਜ ਕਰ ਦੇਣਾ, ਤਾਂ ਫਿਰ ਸਰਕਾਰ ਦੇ ਮਾੜੇ ਦਿਨਾਂ ਦੀ ਇਹ ਨਿਸ਼ਾਨੀ ਹੈ।
ਮੈਂ ਗੁਰਮੀਤ ਸਿੰਘ ਗੋਲੇਵਾਲਾ, ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਜੋ ਅੱਜ ਦਾ ਐਮਐਲਏ ਸਾਹਿਬ ਦੀ ਕੋਠੀ ਅੱਗੇ ਧਰਨਾ ਦਿੱਤਾ ਜਾ ਰਿਹਾ ਹੈ, ਇਹ ਜੋ 5 ਮਾਰਚ ਦਾ ਸੰਯੁਕਤ ਮੋਰਚੇ ਵੱਲੋਂ ਚੰਡੀਗੜ੍ਹ ਦਾ ਧਰਨਾ ਲਿਖਿਆ ਗਿਆ ਸੀ ਕਿਸਾਨੀ ਮੰਗਾਂ ਨੂੰ ਲੈ ਕੇ, ਜਿਹੜੀਆਂ ਕਿ ਕਿਸਾਨਾਂ ਦੀਆਂ ਦਿਨੋਂ ਦਿਨ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਤੇ ਸਰਕਾਰ ਦਾ ਕੋਈ ਧਿਆਨ ਨਹੀਂ ਇਸ ਪਾਸੇ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ 3 ਤਰੀਕ ਦੀ ਜਿਹੜੀ ਕਿਸਾਨਾਂ ਨਾਲ ਮੀਟਿੰਗ ਬੁਲਾਈ ਸੀ ਤੇ ਉਹ ਮੀਟਿੰਗ ਦੇ ਵਿੱਚ ਡਿਸਕਸ ਹੋ ਰਹੀ ਸੀ ਕਿਸਾਨੀ ਮੰਗਾਂ ਤੇ, ਜਿਹੜੀਆਂ ਕਿ ਪੰਜਾਬ ਨਾਲ ਕਾਫੀ ਸਾਰੀਆਂ ਮੰਗਾਂ ਸੰਬੰਧਿਤ ਸਨ। ਤਾਂ ਵਿਚਾਰ ਚਰਚਾ ਕਰਦਿਆਂ ਤੇ ਵਿੱਚੋਂ ਉੱਠ ਕੇ ਚਲਾ ਗਿਆ, ਕਿਉਂਕਿ ਜਿਹੜੇ ਸੰਯੁਕਤ ਮੋਰਚੇ ਦੇ ਆਗੂ ਆ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲਾ ਦਿੱਤੀ ਆ ਕਿਸਾਨੀ ਦੀ ਆਰਥਿਕ, ਸਮਾਜਿਕ ਤੇ ਧਾਰਮਿਕ ਲੜਾਈ ਲੜਦੇ 40-40 ਸਾਲ ਹੋ ਗਏ ਆ, ਇਹ ਇੱਕ ਡਰਾਮੇ ਕਰਦਾ ਕਰਦਾ ਇਸ ਪਾਸੇ ਆਇਆ, ਲੋਕਾਂ ਨੇ ਬਦਲ ਦੇ ਤੌਰ ਤੇ ਲਿਆਂਦਾ ਇਹਨੂੰ। ਕਿਸਾਨਾਂ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਸੀ ਇਹਦੇ ਕੋਲੇ, ਅਖੀਰੀ ਉੱਠ ਕੇ ਚਲਾ ਗਿਆ ਤੇ ਜਾਂਦਾ ਨਾਲ ਇਹ ਵੀ ਕਹਿ ਗਿਆ ਕਿ ਕਰ ਲਓ ਜੋ ਕੁਝ ਕਰਨਾ, ਮੈਂ ਵੇਖ ਲੂੰਗਾ।
ਮੇਰਾ ਨਾਮ ਭੁਪਿੰਦਰ ਸਿੰਘ ਔਲਖ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਮੋਰਚੇ ਦੀ ਦਿੱਤੀ ਕਾਲ ਤੇ ਜਿਹੜਾ ਅੱਜ ਦਾ ਪ੍ਰੋਗਰਾਮ ਉਲੀਕਿਆ, ਇਹ ਤਾਂ ਉਲੀਕਿਆ ਕਿ ਕਿਉਂਕਿ ਜਿਹੜਾ ਮੁੱਖ ਮੰਤਰੀ ਵੱਲੋਂ ਜਿਹੜੀਆਂ ਕਿਸਾਨੀ ਮੰਗਾਂ ਤੇ ਭੱਦੀ ਸ਼ਬਦਾਵਲੀ ਵਰਤ ਕੇ ਜਾਂ ਬੈਠੀ ਕਮੇਟੀ ਨੂੰ ਜਿਹੜਾ ਛੱਡ ਕੇ ਬਾਹਰ ਚਲਾ ਜਾਣਾ, ਜੋ ਬਹੁਤ ਮੰਦਭਾਗਾ ਸੀ। ਉੱਤੋਂ ਉਹਨੇ ਆਪਦੀ ਜਿਹੜੀ ਹੈਂਕੜ ਦੇ ਨਾਲ ਕਿਸਾਨਾਂ ਨੂੰ ਚੰਡੀਗੜ੍ਹ ਧਰਨੇ ਤੋਂ ਜਾਣ ਤੋਂ ਰੋਕਣ ਵਾਸਤੇ ਜੋ ਕੁਝ ਕੀਤਾ, ਉਹ ਲੋਕਾਂ ਦੇ ਸਾਹਮਣੇ ਆ। ਉਸੇ ਨੂੰ ਸਬਕ ਸਿਖਾਉਣ ਵਾਸਤੇ ਜਿਹੜਾ ਇਹ 92 ਐਮਐਲਏਆਂ ਨੂੰ ਇੱਕ ਚੇਤਾਵਨੀ ਹੈ, ਉਹ ਚੇਤਾਵਨੀ ਦਿੰਦਿਆਂ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਸੰਯੁਕਤ ਮੋਰਚਾ ਵੱਡਾ ਪ੍ਰੋਗਰਾਮ ਦੇ ਕੇ ਇਹ ਜਿਹੜਾ ਆਪ ਦਾ ਮੁੱਖ ਮੰਤਰੀ ਹੈ, ਜਿਹੜਾ ਬੀਜੇਪੀ ਦੇ ਸਰਕਾਰ ਦੇ ਇਸ਼ਾਰੇ ਤੇ ਤਾਨਾਸ਼ਾਹੀ ਰਵੱਈਆ ਅਪਣਾ ਰਿਹਾ ਕਿਸਾਨਾਂ ਦੇ ਨਾਲ, ਤਾਨਾਸ਼ਾਹ ਲੋਕਾਂ ਨੂੰ ਪੰਜਾਬ ਦੇ ਵਿੱਚ ਥਾਂ ਪਹਿਲਾਂ ਵੀ ਨਹੀਂ ਮਿਲੀ ਤੇ ਅੱਗੇ ਵੀ ਨਹੀਂ ਮਿਲੀ। ਤਾਨਾਸ਼ਾਹ ਇਹੋ ਜਿਹੇ ਬੰਦਿਆਂ ਨਾਲ ਪਹਿਲਾਂ ਤੋਂ ਪੰਜਾਬ ਇਹਨਾਂ ਦਾ ਵਿਰੋਧ ਆ ਤੇ ਡਟ ਕੇ ਜਿਹੜੀ ਇਹ ਲੜਾਈ ਆ ਕਿਸਾਨੀ ਦੀ, ਕਿਸਾਨੀ 18 ਮੰਗਾਂ ਦੀ, ਉਹ ਇਹ ਸਰਕਾਰ ਦੇ ਗਲ 'ਚ ਅੰਗੂਠਾ ਦੇ ਕੇ ਮਨਾਈ ਜਾਊਗੀ।